Panjab University ਦੇ ਵਿਦਿਆਰਥੀਆਂ ਦੇ ਵੱਲੋਂ ਵਾਈਸ ਚਾਂਸਲਰ ਦੇ ਨਾਲ ਬੈਠਕ ਜੋ ਕੀਤੀ ਗਈ, ਉਹ ਸਮਾਪਤ ਹੋ ਚੁੱਕੀ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ VC ਦੇ ਨਾਲ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਕਈ ਅਹਿਮ ਗੱਲਾਂ ਦਾ ਜ਼ਿਕਰ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੇ VC ਦੇ ਅੱਗੇ ਕਈ ਮੰਗਾਂ ਰੱਖੀਆਂ ਨੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੇ ਦਰਜ ਪਰਚੇ ਰੱਦ ਕਰਨ ਦੀ ਮੰਗ ਵਿਦਿਆਰਥੀਆਂ ਦੇ ਵੱਲੋਂ ਚੁੱਕੀ ਗਈ ਹੈ। ਤਾਂ ਵਿਦਿਆਰਥੀਆਂ ਦੀ ਵਾਈਸ ਚਾਂਸਲਰ ਦੇ ਨਾਲ ਗੱਲਬਾਤ ਹੋਈ ਹੈ, ਜੋ ਕਿ ਸਮਾਪਤ ਹੋ ਚੁੱਕੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ VC ਦੇ ਅੱਗੇ ਕਈ ਮੰਗਾਂ ਰੱਖੀਆਂ ਨੇ। ਹਾਲਾਂਕਿ ਸਾਫ਼ ਤੌਰ ਤੇ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਵਿਦਿਆਰਥੀਆਂ ਤੇ ਜੋ ਮਾਮਲੇ ਦਰਜ ਹੋਏ ਹੈ, ਪਰਚੇ ਦਰਜ ਹੋਏ ਹੈ, ਉਹਨਾਂ ਨੂੰ ਰੱਦ ਕੀਤਾ ਜਾਵੇ, ਕੋਰਟ ਕੇਸਾਂ ਨੂੰ ਵਾਪਸ ਲਿਆ ਜਾਵੇ। ਵਾਈਸ ਚਾਂਸਲਰ ਦੇ ਅੱਗੇ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਜੋ ਕਿ ਕਈ ਮੰਗਾਂ ਰੱਖੀਆਂ ਗਈਆਂ। ਸੈਨੇਟ ਚੋਣਾਂ ਤੱਕ ਵਾਈਸ ਚਾਂਸਲਰ ਕੋਈ ਵੀ ਫੈਸਲਾ ਖੁਦ ਨਾ ਲੈਣ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵੀ ਵਾਈਸ ਚਾਂਸਲਰ ਦੇ ਅੱਗੇ ਕੀਤਾ ਗਿਆ। ਪ੍ਰਬੰਧਾਂ ਤੇ ਬੁਲਾਰਿਆਂ ਨੂੰ ਲੈ ਕੇ ਜੋ ਕਮੇਟੀ ਬਣਾਈ ਗਈ ਹੈ, ਉਹ ਵੀ ਰੱਦ ਕਰਨ ਦਾ ਜ਼ਿਕਰ ਇਹਨਾਂ ਵਿਦਿਆਰਥੀਆਂ ਵੱਲੋਂ ਕੀਤਾ ਗਿਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਵਾਈਸ ਚਾਂਸਲਰ ਦੇ ਨਾਲ ਜੋ ਬੈਠਕ ਚੱਲ ਰਹੀ ਸੀ, ਫਿਲਹਾਲ ਦੀ ਘੜੀ ਸਮਾਪਤ ਹੋਈ ਹੈ। ਕਈ ਅਹਿਮ ਗੱਲਾਂ ਦਾ ਜ਼ਿਕਰ ਵਿਦਿਆਰਥੀ ਕਰਕੇ ਆਏ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਸਾਫ਼ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਜੋ ਪਰਚੇ ਨਾ ਵਿਦਿਆਰਥੀਆਂ ਤੇ ਦਰਜ ਕੀਤੇ ਗਏ ਹੈ, ਜੋ FIR ਤੇ ਦਰਜ ਕੀਤੀਆਂ ਗਈਆਂ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੇ ਜੋ ਪਰਚੇ ਕੀਤੇ ਗਏ ਨੇ, ਉਹ ਰੱਦ ਕੀਤੇ ਜਾਣ। ਕੋਰਟ ਕੇਸਾਂ ਨੂੰ ਵਾਪਸ ਲੈਣ ਦੀ ਮੰਗ ਵੀ ਜੋ ਕਿ ਵਿਦਿਆਰਥੀਆਂ ਦੇ ਵੱਲੋਂ ਕੀਤੀ ਗਈ ਹੈ। ਵਾਈਸ ਚਾਂਸਲਰ ਦੇ ਅੱਗੇ ਕਈ ਮੰਗਾਂ ਜੋ ਵਿਦਿਆਰਥੀਆਂ ਦੇ ਵੱਲੋਂ ਰੱਖੀਆਂ ਗਈਆਂ ਨੇ। ਸੈਨੇਟ ਚੋਣਾਂ ਤੱਕ ਵਾਈਸ ਚਾਂਸਲਰ ਕੋਈ ਵੀ ਫੈਸਲਾ ਆਪ ਨਾ ਲੈਣ। ਵਿਦਿਆਰਥੀਆਂ ਦੇ ਵੱਲੋਂ ਸਾਫ਼ ਤੌਰ ਤੇ ਜ਼ਿਕਰ ਕਰ ਦਿੱਤਾ ਗਿਆ ਕਿ ਜੇਕਰ ਕੋਈ ਵੀ ਫੈਸਲਾ ਯੂਨੀਵਰਸਿਟੀ ਪ੍ਰਸ਼ਾਸਨ ਸੈਨੇਟ ਦੀ ਗੈਰ ਮੌਜੂਦਗੀ ਦੇ ਵਿੱਚ ਲੈਂਦਾ ਹੈ, ਤਾਂ ਉਸ ਨੂੰ ਰੱਦ ਕੀਤਾ ਜਾਵੇ। ਕੋਈ ਵੀ ਫੈਸਲਾ ਆਪ ਨਾ ਲਿਆ ਜਾਵੇ। ਸੈਨੇਟ ਦੀ ਮੌਜੂਦਗੀ ਦੇ ਵਿੱਚ ਫੈਸਲਾ ਹੋਣਾ ਚਾਹੀਦਾ ਹੈ। ਸੈਨੇਟ ਦੀ ਮੌਜੂਦਗੀ ਦੇ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ। ਸੈਨੇਟ ਨੂੰ ਪੂਰਾ ਪੂਰਾ ਹੱਕ ਹੋਣਾ ਚਾਹੀਦਾ ਹੈ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਦੇ ਨਾਲ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ ਦੇ ਵੱਲੋਂ ਜੋ ਇਹ ਮੈਂਬਰਸ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਹਾਲਾਂਕਿ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਵਾਈਸ ਚਾਂਸਲਰ ਦੇ ਅੱਗੇ ਵਿਦਿਆਰਥੀ ਆਪਣੀਆਂ ਮੰਗਾਂ ਰੱਖ ਕੇ ਤਾਂ ਆਏ ਨੇ, ਵਾਈਸ ਚਾਂਸਲਰ ਦੇ ਵੱਲੋਂ ਜੋ ਬੜੇ ਹੀ ਸੁਖਾਵੇਂ ਢੰਗ ਦੇ ਨਾਲ ਵਿਦਿਆਰਥੀਆਂ ਦੀ ਗੱਲ ਵੀ ਸੁਣੀ ਗਈ ਹੈ, ਪਰ ਸਵਾਲ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕੀ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਮੰਨਣਗੇ? ਵਿਦਿਆਰਥੀਆਂ ਨੇ ਵਾਈਸ ਚਾਂਸਲਰ ਨਾਲ ਗੱਲਬਾਤ ਕੀਤੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਜੋ ਕਿ VC ਦੇ ਅੱਗੇ ਆਪਣੀਆਂ ਕਈ ਮੰਗਾਂ ਰੱਖੀਆਂ ਨੇ, ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਜੋ ਮਾਮਲੇ, ਜੋ ਪਰਚੇ ਵਿਦਿਆਰਥੀਆਂ ਦੇ ਦਰਜ ਹੋਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ। ਸੈਨੇਟ ਦੀ ਗੈਰ ਹਾਜ਼ਰੀ ਦੇ ਵਿੱਚ ਕੋਈ ਵੀ ਫੈਸਲਾ ਯੂਨੀਵਰਸਿਟੀ ਦੇ ਪ੍ਰਤੀ ਜੋ ਲਿਆ ਗਿਆ ਉਸ ਨੂੰ ਰੱਦ ਕੀਤਾ ਜਾਵੇ। ਕੋਈ ਕਮੇਟੀ ਬਣਾਈ ਗਈ ਹੈ ਉਸ ਨੂੰ ਰੱਦ ਕੀਤਾ ਜਾਵੇ। ਕੋਈ ਵੀ ਫੈਸਲਾ ਯੂਨੀਵਰਸਿਟੀ ਪ੍ਰਸ਼ਾਸਨ ਆਪ ਨਾ ਲਵੇ, ਵਾਈਸ ਚਾਂਸਲਰ ਆਪ ਨਾ ਲੈਣ, ਸੈਨੇਟ ਦੀ ਮੌਜੂਦਗੀ ਦੇ ਵਿੱਚ ਫੈਸਲਾ ਹੋਣਾ ਚਾਹੀਦਾ ਤੇ ਸੈਨੇਟ ਚੋਣਾਂ ਕਰਵਾਉਣ ਦੀ ਮੰਗ ਤੇ ਲਗਾਤਾਰ ਇਹ ਵਿਦਿਆਰਥੀ ਅੜੇ ਹੋਏ। ਸਾਫ਼ ਤੌਰ ਤੇ ਵਿਦਿਆਰਥੀਆਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਸਾਨੂੰ ਸਾਡਾ ਹੱਕ ਚਾਹੀਦਾ ਹੈ, ਅਸੀਂ ਯੂਨੀਵਰਸਿਟੀ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਅਸੀਂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਨੂੰ ਜਾਰੀ ਰੱਖਾਂਗੇ, ਪਰ ਸਾਡੀਆਂ ਜੋ ਮੁੱਖ ਮੰਗਾਂ ਨੇ, ਜੋ ਸਾਡੇ ਹੱਕ ਹੈ, ਸਾਨੂੰ ਮਿਲਣੇ ਚਾਹੀਦੇ ਹੈ। ਤਾਂ ਅੱਜ ਵਾਈਸ ਚਾਂਸਲਰ ਦੇ ਨਾਲ ਜੋ ਮੀਟਿੰਗ ਇਹਨਾਂ ਵਿਦਿਆਰਥੀਆਂ ਦੀ ਹੋਈ ਹੈ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੀ ਮੀਟਿੰਗ ਅੱਜ ਵਾਈਸ ਚਾਂਸਲਰ ਦੇ ਨਾਲ ਹੋਈ, ਤਾਂ ਕਈ ਖਾਸ ਗੱਲਾਂ ਦਾ ਜ਼ਿਕਰ ਜੋ ਕਿ ਇਹ ਵਿਦਿਆਰਥੀ ਕਰਕੇ ਆਏ ਹੈ, ਕਈ ਖਾਸ ਗੱਲਾਂ ਤੇ ਚਾਨਣਾ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਪਾਇਆ ਗਿਆ। ਤਾਂ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨਜੋਤ ਸਿੰਘ ਕੰਗ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨਜੋਤ, ਵਿਦਿਆਰਥੀਆਂ ਦੀ ਬੜੇ ਹੀ ਸੁਖਾਵੇਂ ਢੰਗ ਦੇ ਨਾਲ ਹਾਲਾਂਕਿ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਹੈ, ਪਰ ਵੱਡਾ ਸਵਾਲ ਹੈ ਕਿ ਵਿਦਿਆਰਥੀਆਂ ਨੇ ਮੰਗਾਂ ਤਾਂ ਰੱਖ ਦਿੱਤੀਆਂ ਨੇ, ਆਪਣੀਆਂ ਗੱਲਾਂ ਦਾ ਜ਼ਿਕਰ ਵਾਈਸ ਚਾਂਸਲਰ ਦੇ ਅੱਗੇ ਕੀਤਾ ਹੈ, ਕੀ ਇਹ ਮੰਗਾਂ ਮੰਨੀਆਂ ਜਾਣਗੀਆਂ? ਵਿਦਿਆਰਥੀ ਕੀ ਕਹਿੰਦੇ ਨੇ ਬਾਹਰ ਆ ਕੇ?
ਬਿਲਕੁਲ ਕੁਲਵਿੰਦਰ, ਕਿਉਂਕਿ ਕਈ ਗੱਲਾਂ ਦੇ ਉੱਤੇ ਸਹਿਮਤੀ ਹੋਈ ਹੈ, ਲੇਕਿਨ ਕਈ ਗੱਲਾਂ ਦੇ ਉੱਤੇ ਜਿਹੜੀ ਹੈ ਉਹਨੂੰ ਪ੍ਰੋਗਰੈਸ ਦੇ ਵਿੱਚ ਰੱਖ ਲਿੱਤਾ ਗਿਆ ਸੀ ਕਿ ਉਹ ਸਲਾਹ ਕਰਕੇ ਵਾਪਸ ਜਿਹੜਾ ਦੱਸਣਗੇ। ਪਰ ਹੁਣ ਫਿਰ ਤੋਂ ਵਿਦਿਆਰਥੀ ਔਰ ਸੈਨੇਟ ਮੈਂਬਰ ਜਿਹੜੇ ਨੇ ਉਹ ਅੰਦਰ ਪਹੁੰਚੇ ਨੇ, ਉਸ ਦੇ ਉੱਤੇ ਕੀ ਕੁਝ ਹੁਣ ਗੱਲਬਾਤ ਹੋਣੀ ਹੈ ਉਸ ਦਾ ਬਾਹਰ ਆ ਕੇ ਜਿਹੜਾ ਉਹ ਜ਼ਰੂਰ ਗੱਲਾਂ ਬਾਤਾਂ ਹੋਣਗੀਆਂ। ਤਾਂ ਸਾਡੇ ਨਾਲ ਹਰਕਮਲ ਸਿੰਘ ਨੇ, ਐਸਓਆਈ ਤੋਂ ਪ੍ਰੈਜ਼ੀਡੈਂਟ ਨੇ।
ਗੱਲਾਂ ਬਾਤਾਂ ਹੋਣਗੀਆਂ। ਤਾਂ ਸਾਡੇ ਨਾਲ ਹਰਕਮਲ ਸਿੰਘ ਨੇ, ਐਸਓਆਈ ਤੋਂ ਪ੍ਰੈਜ਼ੀਡੈਂਟ। ਹਰਕਮਲ, ਅੰਦਰ ਗੱਲਬਾਤ ਕੀ ਹੋਈ ਹੈ, ਕਿਸ ਤਰੀਕੇ ਦਾ ਵਤੀਰਾ VC ਦਾ ਰਿਹਾ, ਉਹ ਕਿਹੜੀਆਂ ਕਿਹੜੀਆਂ ਮੰਗਾਂ ਦੇ ਉੱਤੇ ਗੱਲਬਾਤ ਹੋਈ?
ਅੰਦਰ ਜਦੋਂ ਅਸੀਂ ਸਾਰੇ ਸਟੂਡੈਂਟ ਜਥੇਬੰਦੀਆਂ ਵੀ ਗਿਆ, ਪੰਜਾਬ ਬਚਾਓ ਮੋਰਚਾ ਪੂਰਾ ਗਿਆ, ਵਿੱਚ ਸੈਨੇਟ ਮੈਂਬਰ ਵੀ ਸੀਗੇ, ਉਹਦੇ ਉੱਥੇ VC madam ਵੀ ਬੈਠੇ ਸੀਗੇ। ਇੱਕ ਪੰਜ ਪ੍ਰੋਫੈਸਰਾਂ ਦੀ ਕਮੇਟੀ ਬਣਾਈ ਆ ਇਸ ਰਿਲੇਟਡ, ਉਹ ਵੀ ਉੱਥੇ ਬੈਠੀ ਸੀ, ਜਿਹੜੀ ਸਾਰੀ ਰਿਪੋਰਟ ਇਹਨਾਂ ਨੂੰ ਇਕੱਠੀ ਕਰਕੇ ਦੇ ਰਹੀ ਆ। ਅੱਜ ਜਿਹੜਾ ਇਹਨਾਂ ਦਾ ਵਤੀਰਾ ਸੀਗਾ ਨਰਮ ਸੀਗਾ, ਵਧੀਆ ਸੀਗਾ, ਕਿਉਂਕਿ ਜਿਹੜੀ 10 ਤਰੀਕ ਨੂੰ ਇੰਨਾ ਇਕੱਠ ਹੋਇਆ ਉਹਦੇ ਨਾਲ ਇਹ ਯੂਨੀਵਰਸਿਟੀ ਵੀ ਝੁਕੀ ਆ, ਬੀਜੇਪੀ ਸਰਕਾਰ ਵੀ ਝੁਕੀ ਆ, ਆਰਐਸਐਸ ਵੀ ਝੁਕੀ ਆ। ਜਿਹੜੀ ਮੁੱਦੇ ਦੀ ਗੱਲ ਇਹ ਹੈ ਕਿ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਸਾਡੀਆਂ ਮੰਗਾਂ ਸੀਗੀਆਂ ਕੁਛ ਕੁ ਚਾਰ ਕੁ। ਉਹਦੇ ਵਿੱਚ ਇਹ ਸੀਗਾ ਜਿਹੜੀ ਸੈਨੇਟ ਦੀ ਡੇਟ ਆ ਉਹ ਜਲਦ ਤੋਂ ਜਲਦ ਕੱਢੀ ਜਾਵੇ। ਇੱਕ ਇਹ ਸੀਗਾ ਕਿ ਅੱਜ ਤੋਂ ਜਿਹੜਾ ਕਿ 100 ਦਿਨ ਧਰਨਾ ਚੱਲਿਆ ਸੀ ਸੈਨੇਟ ਦਾ, ਉਹਦੇ ਵਿੱਚ ਕਰੀਬ 12-13 ਵਿਦਿਆਰਥੀਆਂ ਦੇ ਨਾਲ ਪਰਚੇ ਹੋਏ ਸੀਗੇ। ਉਹਦੇ ਵਿੱਚ ਦੋ ਸਟੂਡੈਂਟ ਜਿਹੜੇ ਐਸਓਆਈ ਦੇ ਉਹ ਹਾਲੇ ਤੱਕ ਪੇਸ਼ ਨਹੀਂ ਹੋਏ, ਬਾਕੀ ਪੇਸ਼ ਹੋ ਗਏ ਸੀਗੇ। ਅਸੀਂ ਉਹਨਾਂ ਨੂੰ ਆਖਿਆ ਕਿ ਉਹ ਸਿਕਿਉਰਿਟੀ ਯੂਨੀਵਰਸਿਟੀ ਦੇ ਜਿਹੜਾ ਇੰਚਾਰਜ ਆ ਉਹਦੀ ਦਰਖਾਸਤ ਤੇ ਪਰਚਾ ਹੋਇਆ ਸੀਗਾ, ਉਹ ਦਰਖਾਸਤ ਵਾਪਸ ਲੈ ਕੇ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਵੇ। ਦੋ ਚਾਰ ਸਾਡੀਆਂ ਹੋਰ ਮੰਗਾਂ ਸੀਗੀਆਂ, ਉਹ ਅਸੀਂ ਉਹਨਾਂ ਦੇ ਉੱਤੇ ਰੱਖ ਕੇ ਸਾਨੂੰ ਜਿਹੜਾ ਕਿ VC ਮੈਡਮ ਨੇ ਕਮੇਟੀ ਦੇ ਵਿੱਚ।
ਜੀ ਜੀ ਮਨਜੋਤ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ।